ਲੰਘੇ ਕੱਲ ਦੋ ਚੀਜ਼ਾਂ ਵਾਪਰੀਆਂ, ਜਿਹਦੇ ਵਿੱਚ ਇੱਕ ਤਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਬੀਬੀ ਸੁਰਜੀਤ ਕੌਰ ਸ਼ਾਮਿਲ ਹੋ ਗਈ ਔਰ ਉਸ ਤੋਂ ਬਾਅਦ ਬੀਬੀ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਨੂੰ ਸ਼ਾਮ ਨੂੰ ਹੀ ਛੱਡ ਦਿੱਤਾ ਤੇ ਵਾਪਸ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ। ਹੁਣ ਪਹਿਲਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੀ। ਹੁਣ ਉੱਥੇ ਨੈਰੇਟਿਵ ਬਣਦਾ ਪਿਆ ਆ ਕਿ ਉਸ ਸਿਚੁਏਸ਼ਨ ਦੇ ਵਿੱਚ CM ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ। ਇਹ ਸੋਚਣਾ, ਇਹ ਸਮਝਣਾ ਮੁਸ਼ਕਿਲ ਹੋ ਸਕਦਾ, ਹੈਰਾਨੀ ਹੋ ਸਕਦੀ ਹੈ। ਇਹ ਜਦੋਂ ਸੋਚਿਆ ਜਾਵੇਗਾ ਤਾਂ ਐਂ ਲੱਗੇਗਾ ਕਿ ਜਿਵੇਂ ਝੂਠ ਹੀ ਬੋਲਿਆ ਜਾ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ CM ਭਗਵੰਤ ਮਾਨ ਇੱਕ ਦੂਸਰੇ ਦੇ ਖਿਲਾਫ ਬੜੇ ਉੱਚੇ ਲੈਵਲ ਤੇ ਜਾ ਕੇ ਗੱਲ ਕਰਦੇ ਸੁਣਾਈ ਦਿੱਤੇ ਨੇ, ਸਿੱਧੇ ਹਮਲੇ ਹੁੰਦੇ ਰਹੇ ਨੇ, ਇੱਥੋਂ ਤੱਕ ਕਿ ਖਹਿਬਾਜ਼ੀਆਂ ਸਿੱਧੀਆਂ ਹੁੰਦੀਆਂ ਰਹੀਆਂ ਨੇ। ਪਰ ਹੁਣ ਜਦੋਂ ਨੈਰੇਟਿਵ ਇਹ ਉੱਭਰਦਾ ਕਿ ਕੀ CM ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਨੂੰ ਬਚਾ ਰਹੇ ਸੀ, ਇੱਥੇ ਆ ਕੇ ਹੈਰਾਨੀ ਹੁੰਦੀ ਹੈ। ਹੁਣ ਇਹਦੀ ਡੂੰਘਾਈ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ ਕਿ ਇਸ ਤਰ੍ਹਾਂ ਕਿਹਾ ਕਿਉਂ ਜਾ ਰਿਹਾ ਹੈ। ਪਹਿਲੀ ਗੱਲ ਤਾਂ ਜੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਉਣ ਦੀ ਕੋਸ਼ਿਸ਼ ਦੀ ਗੱਲ ਆਉਂਦੀ ਹੈ ਤਾਂ ਬੀਬੀ ਸੁਰਜੀਤ ਕੌਰ, ਜਿਨ੍ਹਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀਗਾ, ਯਾਨੀ ਕਿ ਸਮਰਥਨ ਦੇਣ ਤੋਂ ਇਨਕਾਰ ਕਰ ਦਿੱਤਾ ਸੀਗਾ, ਬੀਬੀ ਸੁਰਜੀਤ ਕੌਰ ਦਾ ਉਮੀਦਵਾਰ ਹੋਣਾ ਸੁਖਬੀਰ ਸਿੰਘ ਬਾਦਲ ਵਾਸਤੇ ਘਾਤਕ ਸਾਬਿਤ ਹੋ ਸਕਦਾ ਸੀ ਇਸ ਸਿਚੁਏਸ਼ਨ ਦੇ ਵਿੱਚ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਬੀਬੀ ਸੁਰਜੀਤ ਕੌਰ ਤੋਂ ਸਮਰਥਨ ਵਾਪਸ ਲੈ ਲਿਆ, ਦੂਜੇ ਪਾਸੇ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਣ ਦੀ ਗੱਲ ਸਾਹਮਣੇ ਆ ਗਈ ਔਰ ਐਸੀ ਸਿਚੁਏਸ਼ਨ ਦੇ ਵਿੱਚ ਸਵਾਲ ਉੱਠਣ ਲੱਗ ਗਏ ਕਿ ਕੀ ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਹੁਣ ਇਹ ਪ੍ਰਚਾਰ ਕਰਨਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਾ ਪਾਓ। ਇੱਥੇ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਖਾਸੀ ਕਿਰਕਰੀ ਹੁੰਦੀ ਪਈ ਸੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਦੂਜੇ ਪਾਸੇ ਬੀਬੀ ਸੁਰਜੀਤ ਕੌਰ ਦਾ ਗ੍ਰਾਫ ਹੌਲੀ-ਹੌਲੀ ਵਧਣ ਲੱਗਿਆ, ਕਿਉਂਕਿ ਬੀਬੀ ਸੁਰਜੀਤ ਕੌਰ ਦੇ ਕੋਲੋਂ ਸਮਰਥਨ ਖੋਹ ਲਿਆ ਗਿਆ, ਵਾਪਸ ਲੈ ਲਿਆ ਗਿਆ। ਸੁਖਬੀਰ ਸਿੰਘ ਬਾਦਲ ਨੇ ਸਮਰਥਨ ਦੇਣ ਤੋਂ ਨਾ ਕਰ ਦਿੱਤੀ, ਜਥੇਦਾਰ ਪ੍ਰੀਤਮ ਸਿੰਘ ਦੀ ਨੂੰਹ ਨੇ, ਯਾਨੀ ਕਿ ਉਹਨਾਂ ਦੇ ਧਰਮ ਪਤਨੀ ਨੇ ਬੀਬੀ ਸੁਰਜੀਤ ਕੌਰ, ਔਰ ਐਸੀ ਸਿਚੁਏਸ਼ਨ ਦੇ ਵਿੱਚ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਸਮਰਥਨ ਲੋਕਾਂ ਦਾ ਵਧਣ ਲੱਗ ਗਿਆ। ਸੀਟ ਉੱਤੇ, ਜਲੰਧਰ ਪੱਛਮੀ ਦੀ ਸੀਟ ਦੇ ਉੱਤੇ ਬੀਬੀ ਸੁਰਜੀਤ ਕੌਰ ਸਟਰੋਂਗ ਹੋਣ ਲੱਗ ਗਏ ਦਿਨ ਪ੍ਰਤੀ ਦਿਨ। ਹੌਲੀ-ਹੌਲੀ ਕਰਕੇ ਉਹਨਾਂ ਦੇ ਇਜਲਾਸ ਵਧਣ ਲੱਗ ਗਏ, ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਇਕੱਠ ਹੋਣ ਲੱਗ ਗਿਆ, ਲੋਕ ਸਹਾਨੁਭੂਤੀ ਰੱਖਣ ਲੱਗ ਗਏ ਬੀਬੀ ਦੇ ਨਾਲ, ਲੋਕਾਂ ਦੇ ਮਨਾਂ ਦੇ ਵਿੱਚ ਬੀਬੀ ਸੁਰਜੀਤ ਕੌਰ ਦੀ ਛਵੀ ਜਿਹੜੀ ਆ ਉਹ ਉਕਰਨ ਲੱਗ ਗਈ ਸੀ। ਪਰ ਉਸੇ ਵੇਲੇ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿੱਥੇ ਬਾਗੀ ਧੜੇ ਨੇ, ਜਿਹੜਾ ਬਾਗੀ ਧੜਾ ਬੀਬੀ ਜਗੀਰ ਕੌਰ ਦਾ ਹੈ ਜਾਂ ਉਹਨਾਂ ਦੇ ਨਾਲ ਬਾਕੀ ਦੇ ਬਾਗੀ ਜਿਹੜੇ ਲੀਡਰ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਦੱਸੇ ਜਾਂਦੇ ਨੇ, ਉਹਨਾਂ ਦੇ ਵੱਲੋਂ ਇਸ ਬੀਬੀ ਨੂੰ, ਬੀਬੀ ਸੁਰਜੀਤ ਕੌਰ ਨੂੰ ਉਭਾਰਿਆ ਗਿਆ, ਸਾਹਮਣੇ ਲਿਆਂਦਾ ਗਿਆ, ਉਹਨਾਂ ਦੀ ਸਪੋਰਟ ਕੀਤੀ ਗਈ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਦੁਬਾਰਾ ਕਿਰਕਰੀ ਹੁੰਦੀ ਹੈ ਕਿ ਜਿਹੜਾ ਬਾਗੀ ਧੜਾ ਆ, ਜਿਹਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋ ਕੇ ਤੇ ਮੁਆਫੀ ਮੰਗੀ ਹੈ, ਉਸ ਬਾਗੀ ਧੜੇ ਨੇ ਸਮਰਥਨ ਦਿੱਤਾ ਇਸ ਬੀਬੀ ਨੂੰ ਔਰ ਸੁਖਬੀਰ ਸਿੰਘ ਬਾਦਲ ਆਪਣੀ ਹੀ ਪਾਰਟੀ ਦਾ ਸਮਰਥਨ ਨਹੀਂ ਕਰਨਗੇ। ਔਰ ਦੂਜੀ ਵੱਡੀ ਗੱਲ, ਆਪਣੀ ਪਾਰਟੀ ਦੇ ਉਮੀਦਵਾਰ ਦੇ ਹੁੰਦੇ ਸੁੰਦੇ ਸੁਖਬੀਰ ਸਿੰਘ ਬਾਦਲ ਬੀਐਸਪੀ ਦਾ ਸਮਰਥਨ ਕਰ ਰਹੇ ਨੇ। ਇਹਦੇ ਉੱਤੇ ਚਰਚਾਵਾਂ ਜਿਹੜੀਆਂ ਨੇ ਉਹ ਹੋਰ ਤੀਵਰ ਹੋ ਗਈਆਂ ਸੀਗੀਆਂ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੂੰ ਬਚਣਾ ਜ਼ਰੂਰੀ ਸੀ ਔਰ ਇਸੇ ਵਾਸਤੇ ਕਿਹਾ ਜਾ ਰਿਹਾ ਕਿ ਅੰਤ ਵਿੱਚ ਆ ਕੇ ਜਦੋਂ CM ਭਗਵੰਤ ਮਾਨ ਨੇ ਪਾਰਟੀ ਜੁਆਇਨ ਕਰਵਾਈ ਬੀਬੀ ਸੁਰਜੀਤ ਕੌਰ ਨੂੰ, ਤਾਂ ਕਿਹਾ ਜਾ ਰਿਹਾ ਕਿ CM ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ, ਕਿਉਂਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੀਬੀ ਸੁਰਜੀਤ ਕੌਰ ਨੂੰ CM ਭਗਵੰਤ ਮਾਨ ਨੇ ਆਪਣੀ ਪਾਰਟੀ ਦੇ ਵਿੱਚ ਲਿਆਂਦਾ, ਜਦਕਿ ਇਸ ਚੀਜ਼ ਦਾ ਫਾਇਦਾ ਕੋਈ ਨਹੀਂ ਸੀਗਾ। ਔਰ CM ਭਗਵੰਤ ਮਾਨ ਬੀਬੀ ਸੁਰਜੀਤ ਕੌਰ ਦੀ ਹੋਂਦ ਨੂੰ ਸਿੱਧੇ ਤੌਰ ਦੇ ਉੱਤੇ ਵਰਤ ਸਕਦੇ ਸੀਗੇ। ਬੀਬੀ ਸੁਰਜੀਤ ਕੌਰ ਜਿੱਤਦੇ ਨਾ ਜਿੱਤਦੇ, ਵੋਟਾਂ ਵੱਧ ਪੈਂਦੀਆਂ ਘੱਟ ਪੈਂਦੀਆਂ, ਪਰ ਸੁਖਬੀਰ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਡਟ ਕੇ ਕਿਰਕਰੀ ਹੋਣੀ ਸੀ, ਜਿਸ ਦੇ ਨਾਲ ਅਕਾਲੀ ਦਲ ਦਾ ਗ੍ਰਾਫ ਵੱਧ ਹੇਠਾਂ ਨੂੰ ਜਾਣਾ ਸੀਗਾ। ਪਰ ਉਹਦੇ ਬਜਾਏ CM ਭਗਵੰਤ ਮਾਨ ਨੇ ਬੀਬੀ ਸੁਰਜੀਤ ਕੌਰ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰ ਲਿਆ, ਜਿਸ ਦੇ ਨਾਲ ਸਾਰਾ ਇਲਜ਼ਾਮ ਬੀਬੀ ਸੁਰਜੀਤ ਕੌਰ ਤੇ ਆ ਗਿਆ। ਗੱਲਾਂ ਚੱਲਣ ਲੱਗ ਗਈਆਂ ਕਿ ਬੀਬੀ ਸੁਰਜੀਤ ਕੌਰ ਨੇ ਪਾਰਟੀ ਬਦਲ ਲਈ, ਦਲ ਬਦਲ ਲਿਆ, ਜਥੇਦਾਰ ਪ੍ਰੀਤਮ ਸਿੰਘ ਦੀ ਲੈਗੇਸੀ ਜਿਹੜੀ ਬੀਬੀ ਸੁਰਜੀਤ ਕੌਰ ਨੇ ਛੱਡ ਦਿੱਤੀ, ਜਥੇਦਾਰ ਪ੍ਰੀਤਮ ਸਿੰਘ ਦੀ ਲੈਗੇਸੀ ਜਿਹੜੀ ਆ ਉਹਨੂੰ ਲਾਂਬੂ ਲਾ ਦਿੱਤਾ। ਔਰ ਕੀ ਬੀਬੀ ਸੁਰਜੀਤ ਕੌਰ ਸਿਰਫ ਸੀਟਾਂ ਪਿੱਛੇ ਪਾਰਟੀ ਬਦਲ ਕੇ ਚਲੇ ਗਏ? ਇਹ ਚਰਚਾਵਾਂ ਛਿੜ ਗਈਆਂ ਸੀਗੀਆਂ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ CM ਭਗਵੰਤ ਮਾਨ ਆਰਾਮ ਦੇ ਨਾਲ ਬਾਜ਼ੀ ਮਾਰ ਸਕਦੇ ਸੀਗੇ, ਪਰ ਬਾਜ਼ੀ ਨਹੀਂ ਮਾਰੀ ਗਈ, ਸਗੋਂ ਬੀਬੀ ਸੁਰਜੀਤ ਕੌਰ ਨੂੰ ਫੌਰੀ ਤੌਰ ਦੇ ਉੱਤੇ ਆਪਣੀ ਪਾਰਟੀ ਜੁਆਇਨ ਕਰਵਾ ਲਈ ਗਈ। ਹੁਣ ਇੱਥੇ ਆ ਕੇ ਸਵਾਲ ਨਾ ਖੜਨ ਤਾਂ ਫਿਰ ਕੀ ਹੋਵੇ? ਖੈਰ, ਬੀਬੀ ਸੁਰਜੀਤ ਕੌਰ ਨੂੰ ਲੈ ਕੇ ਚਰਚਾਵਾਂ ਤੀਵਰ ਹੋ ਰਹੀਆਂ ਨੇ ਔਰ ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਲੈ ਕੇ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.